ਕੇਂਦਰ ਸਰਕਾਰ ਦੇ ਵੱਲੋਂ ਮਨਰੇਗਾ ਸਕੀਮ ਦੇ ਵਿੱਚ ਕੀਤੀਆਂ ਗਈਆਂ ਤਬਦੀਲੀਆਂ ਦੇ ਵਿਰੋਧ ਦੇ ਵਿੱਚ Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਵੱਲੋਂ ਸੂਬਾ ਪੱਧਰੀ ਸੰਘਰਸ਼ ਦੀ ਸ਼ੁਰੂਆਤ ਕੀਤੀ ਗਈ ਹੈ। ਮਨਰੇਗਾ ਬਚਾਓ ਸੰਗਰਾਮ, Punjab ਕਾਂਗਰਸ ਦੇ ਵੱਲੋਂ ਇਸ ਸੰਘਰਸ਼ ਦੀ ਸ਼ੁਰੂਆਤ ਮਾਝਾ ਖੇਤਰ ਤੋਂ ਕੀਤੀ ਗਈ ਹੈ। ਅੰਮ੍ਰਿਤਸਰ ਅਤੇ ਗੁਰਦਾਸਪੁਰ ਮੁੱਖ ਕੇਂਦਰ ਰਹੇ। ਇਸ ਮੌਕੇ Punjab ਕਾਂਗਰਸ ਦੇ ਇੰਚਾਰਜ ਅਤੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਇਹ ਅਭਿਆਨ ਕਾਂਗਰਸ ਦੇ ਵੱਲੋਂ ਪਹਿਲਾਂ ਕੀਤੀਆਂ ਗਈਆਂ ਪ੍ਰੈਸ ਕਾਨਫਰੰਸਾਂ ਤੋਂ ਬਾਅਦ ਅਗਲਾ ਵੱਡਾ ਕਦਮ ਹੈ। ਭੂਪੇਸ਼ ਬਘੇਲ ਨੇ ਦੱਸਿਆ ਕਿ ਇਹ ਸੰਗਰਾਮ ਲਗਭਗ ਪੰਦਰਾਂ ਦਿਨਾਂ ਤੱਕ ਚੱਲੇਗਾ ਅਤੇ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਭਾਵਾਂ ਕੀਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਮਨਰੇਗਾ ਗਰੀਬਾਂ ਅਤੇ ਮਜ਼ਦੂਰ ਵਰਗ ਦੀ ਲਾਈਫਲਾਈਨ ਹੈ, ਪਰ ਕੇਂਦਰ ਦੀ ਭਾਜਪਾ ਸਰਕਾਰ ਇਸ ਨੂੰ ਖਤਮ ਕਰਨ ਜਾ ਰਹੀ ਹੈ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਦੀ ਇਹ ਲੜਾਈ ਸਿਰਫ ਸੜਕਾਂ ਤੱਕ ਸੀਮਿਤ ਨਹੀਂ ਰਹੇਗੀ, ਬਲਕਿ ਸੰਸਦ ਤੋਂ ਲੈ ਕੇ ਪਿੰਡਾਂ, ਸ਼ਹਿਰਾਂ ਅਤੇ ਗਲੀਆਂ ਤੱਕ ਇਹ ਲੜਾਈ ਪਹੁੰਚੇਗੀ ਅਤੇ ਮਨਰੇਗਾ ਨੂੰ ਬਚਾਇਆ ਜਾਵੇਗਾ। ਇਸ ਮੌਕੇ Punjab ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸੀਨੀਅਰ ਕਾਂਗਰਸੀ ਆਗੂ ਰਾਜਕੁਮਾਰ ਵੇਰਕਾ ਸਣੇ ਵੱਡੀ ਗਿਣਤੀ ਕਾਂਗਰਸੀ ਮੌਜੂਦ ਰਹੇ।
ਬਈ ਜਿਹੜਾ ਮਨਰੇਗਾ ਬਚਾਓ ਸੰਗਰਾਮ ਦੀ ਸ਼ੁਰੂਆਤ ਅੱਜ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਕਰਨ ਜਾ ਰਹੀ ਹੈ। ਸਾਡੇ ਕਾਂਗਰਸ ਪਾਰਟੀ ਦੇ ਕੌਮੀ ਜਨਰਲ ਸਕੱਤਰ ਤੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਭੂਪੇਸ਼ ਬਘੇਲ ਜੀ ਔਰ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਔਰ Punjab ਦੀ ਸਮੁੱਚੀ ਲੀਡਰਸ਼ਿਪ, ਅੱਜ ਇਹ ਜਿਹੜੀ ਤੁਸੀਂ ਬੱਸ ਦੇਖ ਰਹੇ ਹੋ ਵੀ ਇਹ ਸਮੁੱਚੀ ਲੀਡਰਸ਼ਿਪ ਇਸ ਬੱਸ ਦੇ ਵਿੱਚ ਗੁਰਦਾਸਪੁਰ ਤੋਂ ਬੈਠੇਗੀ ਔਰ ਇਹ ਜਿਹੜੀ ਹੈ ਬਾਰਾਂ ਤਰੀਕ ਤੱਕ ਇਹ ਜਿਹੜੀ ਸੰਗਰਾਮ ਹੈ ਇਹ ਚੱਲੇਗਾ। ਇਹਦੀ ਸ਼ੁਰੂਆਤ ਆ ਔਰ ਇਹ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਵੀ ਇਹ ਮਨਰੇਗਾ ਗਰੀਬਾਂ ਦੀ ਲਾਈਫ ਲਾਈਨ ਹੈ, ਮਜ਼ਦੂਰਾਂ ਦੀ ਲਾਈਫ ਲਾਈਨ ਹੈ। ਜਿਹੜੀ ਕਾਂਗਰਸ ਪਾਰਟੀ ਨੇ ਗਰੀਬਾਂ ਵਾਸਤੇ ਰੁਜ਼ਗਾਰ ਦੀ ਗਰੰਟੀ ਦਿੱਤੀ ਸੀ, ਉਹ ਰੁਜ਼ਗਾਰ ਦੀ ਗਰੰਟੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਲੋਕਾਂ ਦੀ ਖੋਹ ਲਈ ਹੈ ਔਰ ਉਸ ਦੇ ਖਿਲਾਫ ਔਰ ਲੋਕਾਂ ਦੇ ਹਿੱਤ ਦੇ ਵਿੱਚ ਕਾਂਗਰਸ ਪਾਰਟੀ ਅੱਜ ਸੜਕਾਂ ਤੇ ਉਤਰੀ ਹੈ ਔਰ ਅਸੀਂ ਇਹ ਲੜਾਈ ਨੂੰ ਇਹ ਲਗਾਤਾਰ ਜਾਰੀ ਰੱਖਾਂਗੇ। ਇਹ ਲੜਾਈ ਸੰਸਦ ਤੋਂ ਸੜਕ ਤੱਕ ਤੇ ਪਿੰਡਾਂ ਤੇ ਸ਼ਹਿਰਾਂ ਤੇ ਗਲੀਆਂ ਤੱਕ ਇਹ ਲੜਾਈ ਜਾਰੀ ਰਹੇਗੀ।
मनरेगा बंद करने के खिलाफ अभियान चलाया हुआ है। उसके तहत Punjab प्रदेश कांग्रेस कमेटी के द्वारा एक कार्यक्रम पहले उन्होंने सभी जिलों में प्रेस कॉन्फ्रेंस किया और उसके बाद अभी पाँच दिन के कार्यक्रम है, जिसमें दस जगह तो सभाएं होगी और उसके अलावा अलग अलग ग्रुपों में मजदूरों से, मजदूर महिलाओं से, उनसे सबसे मुलाकात होगी। तो कुल मिला के करीब पंद्रह कार्यक्रम अभी पाँच दिनों में होना है।
ਤਾਂ ਇਹ ਕਿੰਨੇ ਦਿਨਾਂ ਦਾ ਜਿਹੜਾ ਪ੍ਰੋਗਰਾਮ ਹੋਏਗਾ, ਗਿੱਲ ਸਾਹਿਬ?
ये अभी पाँच दिन का।
ਜੀ।
ਮਨਰੇਗਾ ਕਾਂਗਰਸ ਪਾਰਟੀ ਡਾਕਟਰ ਮਨਮੋਹਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਂਧੀ ਨੇ ਸ਼ੁਰੂ ਕੀਤੀ ਸੀ। ਇਹਦੇ ਪਿੱਛੇ ਮਹਾਤਮਾ ਗਾਂਧੀ ਦਾ ਜਿਹੜਾ ਨਾਮ ਰੱਖਿਆ ਸੀ, ਉਹ ਸੋਚ ਸੀਗੀ ਇੱਕ ਕਿ ਮਹਾਤਮਾ ਗਾਂਧੀ ਜਿਸ ਤਰੀਕੇ ਨਾਲ ਆਪਦੇ ਤਨ ਤੇ ਕੱਪੜਾ ਨਾ ਪਹਿਨਦੇ ਹੋਏ ਦੇਸ਼ ਦੇ ਲੋਕਾਂ ਦੀ ਔਰ ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ, ਉਹ ਸੈਕਰੀਫਾਈਸ, ਇਸ ਕਰਕੇ ਉਹ ਨਾਂ ਰੱਖਿਆ ਗਿਆ ਸੀ ਉਹਨਾਂ ਦੀ ਸੋਚ ਨੂੰ ਲੈ ਕੇ। ਇਹ ਮਨਰੇਗਾ 'ਚ ਹੁਣ ਬਿੱਲ ਲਿਆਂਦਾ ਗਿਆ ਹੈ, ਜਿਹੜਾ ਮੁਕੰਮਲ ਤੌਰ ਤੇ Punjab 'ਚ ਵੱਡਾ ਨੁਕਸਾਨ ਬੀਜੇਪੀ ਨੇ ਸਾਡਾ ਕਰਤਾ। ਹੁਣ ਮਨਰੇਗਾ ਦਾ ਕੰਮ ਮੁਕੰਮਲ ਤੌਰ ਤੇ Punjab ਦੇ ਵਿੱਚ ਬੰਦ ਪਿਆ ਹੈ। ਪਹਿਲਾਂ ਦਸ ਪਰਸੈਂਟ ਜਿਹੜਾ ਇਹਦੇ 'ਚ ਹਿੱਸਾ ਪਾਉਂਦਾ ਸੀ, ਉਹ Punjab ਪਾਉਂਦਾ ਸੀ ਤੇ ਨੱਬੇ ਪਰਸੈਂਟ ਕੇਂਦਰ ਪਾਉਂਦਾ ਸੀ। ਫਿਰ ਵੀ ਸਾਡੇ ਮਨਰੇਗਾ ਭਰਾਵਾਂ ਨੂੰ ਚੰਗਾ ਤਰ੍ਹਾਂ ਕੰਮ ਨਹੀਂ ਮਿਲਦਾ ਸੀ, ਕਿਉਂਕਿ Punjab ਜਦੋਂ ਦੀ ਝਾੜੂ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਹੈ, ਉਹ ਦਸ ਪਰਸੈਂਟ ਹਿੱਸਾ ਵੀ ਕਈ ਵਾਰੀ ਨਹੀਂ ਮਿਲਦਾ ਸੀ। ਤਾਂ ਇਸ ਕਰਕੇ ਕਿਉਂਕਿ ਫਾਈਨੈਂਸ਼ੀਅਲ ਸਥਿਤੀ ਠੀਕ ਨਹੀਂ ਹੈ ਤੇ ਸਾਡਾ ਉਹ ਪੈਸਾ ਲੈਪਸ ਹੋ ਜਾਂਦਾ ਸੀ, ਕੰਮ ਮਿਲ ਨਹੀਂ ਰਿਹਾ। ਪਿੰਡਾਂ 'ਚ ਜਾ ਕੇ ਤੁਸੀਂ ਪੁੱਛ ਲਓ। ਇਹਨਾਂ ਨੇ ਕਰਤਾ ਵੀ ਚਾਲੀ ਪਰਸੈਂਟ ਹੁਣ ਸਟੇਟ ਪਾਏਗੀ ਤੇ ਸੱਠ ਪਰਸੈਂਟ ਕੇਂਦਰ ਪਾਏਗਾ। ਇਹ ਤਾਂ ਜਰਾ ਸਰਾਸਰ ਜ਼ਾਸੀ ਹੈ। ਫਿਰ ਹੁਣ ਗੂਠਾ ਲੱਗਿਆ ਕਰੇਗਾ, ਬਾਇਓਮੈਟ੍ਰਿਕ ਇਹਦਾ ਲੋਕਾਂ ਦੀ ਹਾਜ਼ਰੀ ਲੱਗੇਗੀ। ਬਜ਼ੁਰਗਾਂ ਦੇ ਤਾਂ ਵਿਚਾਰਿਆਂ ਦੇ ਗੂਠੇ ਚੱਲਦੇ ਹੀ ਨਹੀਂ। ਪਹਿਲਾਂ ਹੀ ਹੁਣ ਐਪ ਸਿਸਟਮ ਕਰਤਾ। ਸਾਡੇ ਸਮੇਂ ਹਾਜ਼ਰੀ ਲੱਗਦੀ ਸੀ ਹੱਥ ਨਾਲ, ਹੁਣ ਐਪ ਦੇ ਥਰੂ ਹਾਜ਼ਰੀ ਲੱਗਦੀ ਹੈ। ਕੰਮ ਕਿਤੇ ਮਿਲਦਾ ਹੈ, ਹਾਜ਼ਰੀ ਕਿਤੇ ਲੱਗਦੀ ਹੈ, ਫਿਰ ਪੈਸੇ ਨਹੀਂ ਆਉਂਦੇ। ਦੋ ਕੰਮ ਐਸੇ ਸਨ, ਜਿਹੜਾ ਇਰੀਗੇਸ਼ਨ ਦਾ ਇੱਕ ਤਾਂ ਕੰਮ ਤੇ ਇੱਕ ਰੋਡ ਬੰਬਸ ਦਾ ਕੰਮ, ਜਿਹੜਾ ਇਹਨਾਂ ਨੇ ਬੈਨ ਕਰਤਾ। ਸੋ ਉਹ ਹੈ ਨਹੀਂ ਕੰਮ, ਤਾਂ ਸਾਡੇ ਸਾਡੇ ਲੋਕਾਂ ਨੂੰ ਕੰਮ ਹੀ ਨਹੀਂ ਮਿਲਦਾ, ਬੁਰਾ ਹਾਲ ਹੈ। ਔਰ ਆਮ ਆਦਮੀ ਪਾਰਟੀ ਨੇ ਜਮਾਂ ਇਹਦੇ ਤੇ ਕੋਈ ਕੋਈ ਉਪਰਾਲਾ ਹੀ ਨਹੀਂ ਕੀਤਾ। ਸੋ ਇਹ ਤਮਾਮ ਤਕਲੀਫਾਂ ਨੂੰ ਲੈ ਕੇ ਮੈਂ ਦੱਸਿਆ ਸੀਗਾ ਕਿ ਇੱਕ ਲੱਖ ਤੇਈ ਹਜ਼ਾਰ ਜੌਬ ਕਾਰਡ ਲੁਧਿਆਣੇ ਦੇ ਬਣੇ, ਲੇਕਿਨ ਚੁਰੰਜਾ ਹਜ਼ਾਰ ਜੌਬ ਕਾਰਡ ਵਾਲਿਆਂ ਨੂੰ ਨੌਕਰੀ ਕੰਮ ਮਿਲਿਆ, ਜਿਹਦੇ ਚੋਂ ਬਾਰਾਂ ਪਰਿਵਾਰਾਂ ਨੂੰ ਹੀ ਸੌ ਦਿਨ ਦਾ ਰੋਜ਼ਗਾਰ ਮਿਲਿਆ, ਬਾਰਾਂ ਪਰਿਵਾਰਾਂ ਨੂੰ, ਇਹ ਡੀਸੀ ਕਹਿ ਰਿਹਾ। ਸੋ ਕਹਿਣ ਦਾ ਮਤਲਬ ਬੇੜਾ ਗਰਕ ਕਰਤਾ।
ਇਹਦੇ ਨਾਲ ਆਉਣ ਵਾਲੇ ਸਮੇਂ 'ਚ ਬਹੁਤ ਕੰਮ ਖਰਾਬ ਹੋ ਸਕਦਾ। ਮਨਰੇਗਾ ਇਸ ਕਰਕੇ ਲਿਆਂਦੀ ਸੀ ਕਿ ਗਰੀਬ ਦਾ ਚੁੱਲ੍ਹਾ ਚੱਲਦਾ ਰਹੇ। ਜੇ ਗਰੀਬ ਦਾ ਚੁੱਲ੍ਹਾ ਚੱਲਦਾ ਰਹੇਗਾ, ਜੇ ਉਹਦੇ ਪੇਟ ਦੀ ਭੁੱਖ ਮਿਟਦੀ ਰਹੇਗੀ, ਤਾਂ ਉਹ ਆਸੇ-ਪਾਸੇ ਨਹੀਂ ਦੇਖੇਗਾ ਵਿਚਾਰਾ, ਕਿਉਂਕਿ ਉਹਦੇ ਬੱਚੇ ਪੜ੍ਹ ਰਹੇ। ਸੋ ਇਹ ਮਨਰੇਗਾ ਬੰਦ ਦੇ ਆਉਣ ਦੇ ਨਾਲ ਦੇਸ਼ ਦੇ ਅੰਦਰ ਮੈਨੂੰ ਲੱਗਦਾ ਗਰੀਬ ਤੇ ਅਮੀਰ ਦਾ ਇੱਕ ਪਾੜਾ ਵੀ ਵੱਧ ਜਾਣਾ, ਕਿਉਂਕਿ ਅੱਸੀ ਪਰਸੈਂਟ ਜਾਇਦਾਦ ਤਾਂ ਦੋ ਬੰਦਿਆਂ ਕੋਲੇ ਹੈ, ਉਹ ਅਡਾਨੀ ਤੇ ਅੰਬਾਨੀ ਦੀ। ਜੇ ਇੱਕ ਸੌ ਚਾਲੀ ਕਰੋੜ ਆਬਾਦੀ ਚੋਂ ਅੱਸੀ ਫੀਸਦੀ ਲੋਕਾਂ ਦਾ ਪੈਸਾ ਇਹਨਾਂ ਦੋਵਾਂ ਕੋਲੇ ਹੈ, ਤੇ ਜੇ ਗਰੀਬ ਤੇ ਅਮੀਰ ਦਾ ਅੰਤਰ ਵੱਧ ਗਿਆ ਤੇ ਇਸ ਦੇਸ਼ ਦੇ ਵਿੱਚ ਹਾਲਾਤ ਕੁਝ ਹੋਰ ਹੋਣਗੇ। ਸੋ ਅੱਜ ਜਿਹੜਾ ਰਾਹੁਲ ਗਾਂਧੀ ਜੀ ਦੇ ਔਰ ਖੜਗੇ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਭੂਪੇਸ਼ ਬਘੇਲ ਜੀ ਆਏ ਆ, ਪੂਰੀਆਂ ਸਟੇਟਾਂ ਦੇ ਵਿੱਚ ਅਸੀਂ ਸੰਗਰਾਮ ਦੇ ਨਾਮ ਤੇ ਇੱਕ ਯਾਤਰਾ ਅੱਜ ਅਸੀਂ ਇਹ ਮਾਝੇ ਤੋਂ ਸਟਾਰਟ ਕਰਕੇ ਮਾਲਵਾ, ਦੁਆਬਾ, ਉਹ ਫਿਰੋਜ਼ਪੁਰ ਤੱਕ, ਗੁਰੂ ਹਰਸਹਾਏ ਤੱਕ, ਭੁੱਚੋ ਤੱਕ ਇਹ ਸਾਰਾ ਕੱਢ ਰਹੇ ਹਾਂ। ਸੋ ਅੱਜ ਇਹਦੀ ਸ਼ੁਰੂਆਤ ਹੈ, ਅਸੀਂ ਵੈਨ ਦੇ ਵਿੱਚ ਸਾਰੇ ਲੀਡਰ ਜਾ ਰਹੇ ਹਾਂ। ਪਹਿਲਾ ਪ੍ਰੋਗਰਾਮ ਸਾਡਾ ਗੁਰਦਾਸਪੁਰ ਵਿਖੇ।
ਜੀ।